ਮਹੱਲਾ ਭੂਲੇ ਮਾਰਗ ਵਤਾਇਆ, ਐਸਾ ਗੁਰ ਵਡਭਾਗੀ ਪਾਇਆ। ਭੂਲੇ ਮਾਰਗ ਵਤਾਇਆ, ਐਸਾ ਗੁਰ ਵਡਭਾਗੀ ਪਾਇਆ। ਸਿਮਰ ਮਨਾ।
ਬੂਟਾ ਫੜਾਈਂ ਝੰਡਿਆਂ ਦਾ, ਝੰਡਿਆਂ ਦਾ ਬੂਟਾ ਫੜਾ।
ਯਾਦ ਨਹੀਂ ਬਣਾਓ।
ਜਿਨ੍ਹਾਂ ਨੇ ਸਾਰਾ ਇਲਾਕੇ ਦਾ ਪ੍ਰੋਗਰਾਮ ਦੇਖਿਆ ਹੈ, ਭਾਈ ਰਣਜੀਤ ਸਿੰਘ ਜੀ ਗੁੱਜਰ, ਜਿਹੜੇ ਚਰਨਾਂ ਵਿੱਚ ਆਏ, ਭਾਈ ਬਾਬਾ
ਸਾਰਿਆਂ ਨੂੰ।
ਸੋਢੀ ਸਾਹਿਬ, ਬਾਬਾ ਗੁਰਨਾਮ ਸਿੰਘ ਜੀ, ਬਾਬਾ ਜੋਗਿੰਦਰ ਸਿੰਘ ਜੀ, ਸੋਢੀ।
ਸਾਧ ਸੰਗਤ ਜੀ, ਜਿੱਥੇ ਜਿੱਥੇ ਵੀ ਹੁੰਦੇ ਸੁਰਿੰਦਰਪਾਲ ਸਿੰਘ ਜੀ ਜਥੇਦਾਰ, ਜਿਹੜਾ ਸਾਰਾ ਬਹੁਤ ਵੱਡਾ ਸਹਿਯੋਗ ਦੇ ਰਹੇ ਹਨ। ਹਰੀਸ਼ ਸਿੰਘ ਜੀ ਕੱਕੜ ਸਾਹਿਬ ਤੇ ਸਾਧ ਸੰਗਤ ਜੀ ਹਰਕਿਸ਼ਨ ਸਿੰਘ ਜਗਰਾਵਾਂ ਵਾਲੇ ਜਥੇਦਾਰ, ਜਿਹੜਾ ਪ੍ਰਧਾਨਾਂ ਨੂੰ ਸਮਾਪਤੀ ਬਣੇ ਆ, ਧਾਰਮਿਕ ਸਿਹਤ ਕਮੇਟੀ ਦੇ ਚੇਅਰਮੈਨ ਹਨ ਭਾਈ ਜੋਗਿੰਦਰ ਸਿੰਘ ਜੀ ਪ੍ਰਧਾਨ ਤੇ ਜਥੇਦਾਰ ਕੁੰਵਰ ਸਿੰਘ ਜੀ ਪ੍ਰਧਾਨ, ਸਮੁੱਚੀ ਜਥੇਬੰਦੀ ਸਾਧ ਸੰਗਤ ਆ। ਇਸ ਵੇਲੇ ਪਿੰਡ ਪੰਥ ਇਹ ਸੱਤਵਾਂ ਨਗਰ ਕੀਰਤਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਜਨਮ ਸਥਾਨ ਤੋਂ ਆਰੰਭ ਹੋਏ ਲੜੀਵਾਰ ਅੱਜ ਸੱਤਵਾਂ ਨਗਰ ਕੀਰਤਨ ਪੰਜ ਪਿਆਰੇ ਪੰਜ ਪੀਰ ਚੱਕਣ ਤੀਰ ਲੱਖਾਂ ਤੋਂ ਉਦਘਾਟਨ ਅਰਜਨ ਕਾਇਆ ਪਲਟ ਕੇ ਮੂਰਤ ਹਰ ਦੇ ਰੂਪ ਵਾਰੇ ਚੱਲੀ ਪੀਰ ਸੋਹਣੀਆਂ ਰੂਹ ਰਖਾਵਣ ਵਾਰੋ ਵਾਰੋ ਕਲ ਭੰਜਨ ਗੁਰ ਛੋੜਵਾ ਪਰ ਜੋਧਾ ਪਰਉਪਕਾਰੀ ਬੰਦੀ ਛੋੜ। ਸਾਧ ਸੰਗਤ ਜੀ, ਸਿੰਘ ਸਾਹਿਬ ਭਾਈ ਜਗਜੀਤ ਸਿੰਘ ਜੀ ਨੂੰ ਗੁਰਦੁਆਰਾ ਕਮੇਟੀਆਂ ਵੱਲੋਂ ਤੇ ਸਿੰਘ ਸਾਹਿਬ ਗੁਰਦੁਆਰਾ ਸਾਹਿਬ ਦੀਆਂ ਕਮੇਟੀਆਂ ਨੂੰ ਸਾਧ ਸੰਗਤ ਜੀ ਸਨਮਾਨਿਤ ਦੇ ਰਹੇ ਹਨ। ਸਾਰਿਆਂ ਦਾ ਸਿੰਘ ਸਾਹਿਬ ਭਾਈ ਜਗਜੀਤ ਸਿੰਘ ਜੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ, ਜਿਨ੍ਹਾਂ ਨੇ ਭਾਈ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕੀਤੇ ਹਨ ਤੇ ਚੜ੍ਹਦੀ ਕਲਾ ਵਾਸਤੇ।
ਖੜੋ ਜੀ ਖੜੋ, ਇਧਰ ਚੱਕੋ ਸਾਰਿਆਂ ਨੇ।
ਸਾਧ ਸੰਗਤ ਦੇ ਇੱਧਰ ਉੱਧਰ ਨਹੀਂ ਕੱਢਣੀ, ਭਾਵੇਂ ਇਸ ਨਗਰ ਦੀਆਂ ਗੱਡੀਆਂ ਹੋਣ, ਭਾਵੇਂ ਸਾਡੇ ਜਥੇਦਾਰਾਂ ਦੀਆਂ ਗੱਡੀਆਂ ਹੋਣ, ਗੱਡੀਆਂ ਇੱਕ ਦੂਜੇ ਦੇ ਅੱਗੇ ਨਹੀਂ ਕੱਢਣੀਆਂ, ਡਿਸਪਲਿਨ ਦੇ ਵਿੱਚ ਰਹਿਣਾ, ਗੁਰੂ ਦੀ ਖੁਸ਼ੀ ਲੈਣੀ ਹੈ। ਸਾਧ ਸੰਗਤ ਜੀ, ਡਿਸਪਲਿਨ ਵਿੱਚ ਰਹਿ ਕੇ ਸਤਿਗੁਰਾਂ ਦੀ ਸੇਵਾ ਕਰਨੀ, ਸਤਿਕਾਰ ਦੇ ਨਾਲ ਸਤਿਗੁਰ ਸਤਿਕਾਰ ਵਾਸਤੇ ਗੱਡੀਆਂ ਡਿਸਪਲਿਨ ਦੇ ਵਿੱਚ ਤੁਸੀਂ ਹੁੰਦੇ ਹੋ, ਜਿਹੜੇ ਲੈ ਗਏ ਆ ਸਾਰੇ ਸੇਵਾਦਾਰਾਂ ਨੂੰ ਬੇਨਤੀ ਆ, ਭਾਈ ਸਾਹਿਬ ਦਾ ਨਾਮ ਸੁਣਦੇ ਨੇ ਸੇਵਾ ਕਰਨਾ ਬਿਲਕੁਲ ਕਦੇ ਚਲਾਏ ਪੰਜ ਪਿਆਰੇ ਭੈਣਾਂ ਗੱਡੀਆਂ ਵਿੱਚ ਸਵਾਰ ਹੋ ਜਾਣ। ਆ ਦੁਨੀਆ ਨੂੰ ਮਾਤਾ ਭੈਣਾਂ ਗੁਰੂ ਦੇ ਅੱਗੇ ਖੜੇ ਹੋਣਾ। ਸਾਧ ਸੰਗਤ ਜੀ, ਆਓ ਉੱਚੀ ਆਵਾਜ਼ ਦੇ। ਆਪ ਸੰਗਤ ਜੀ ਆਓ, ਸਾਡੇ ਜਥੇਦਾਰ ਜਗਜੀਤ ਸਿੰਘ ਜੀ ਕਿੱਕਰ ਸਾਹਿਬ, ਬਾਬਾ ਸੁੱਖਰ ਸਿੰਘ ਜੀ, ਇਹਨਾਂ ਨੇ ਸਾਧ ਸੰਗਤ ਬਹੁਤ ਵੱਡਾ ਸਹਿਯੋਗ ਦਿੱਤਾ। ਔਰ ਦੁਨੀਆ ਦੀ ਸੰਗਤਾਂ ਨੂੰ ਆਪਾਂ ਹੁਣ ਰਵਾਨਗੀ ਕਰਨੀ ਹੈ ਇਸ ਨਗਰ ਕੀਰਤਨ ਦੀ ਇਸ ਸਥਾਨ ਤੋਂ, ਛੇਵੇਂ ਪਾਤਸ਼ਾਹ ਤੋਂ। ਸਾਧ ਸੰਗਤ ਜੀ, ਉੱਚੀ ਆਵਾਜ਼, ਦੋਨੋਂ ਹੱਥ ਖੜੇ ਕਰਕੇ, ਇਹ ਮੂਵੀ ਬਣ ਕੇ ਪੂਰੇ ਸੰਸਾਰ ਵਿੱਚ ਅੱਜ ਦੀ ਆਵਾਜ਼ ਦੇ ਚੈਨਲ ਦੇ ਉੱਪਰ ਸਾਧ ਸੰਗਤ ਜੀ ਆਪਾਂ ਬਾਅਦ ਚ ਵੀ ਦੇਖ ਸਕਦੇ ਹਾਂ। ਦੋਨੋਂ ਹੱਥ ਖੜੇ ਕਰਕੇ ਉੱਚੀ ਆਵਾਜ਼ ਜੈਕਾਰੇ ਲਾਣੇ ਆ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਛੇਵੇਂ ਪਾਤਸ਼ਾਹ ਦੇ ਸਥਾਨ ਧੰਨ ਸਤਿਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ, ਪੰਜ ਪਿਆਰੇ ਪੰਜ ਪੀਰ, ਛੱਕਾਂ ਪੀਰ ਲੱਖਾਂ ਗੁਰ ਭਾਰੀ, ਅਰਜਨ ਕਾਇਆ ਪਲਟ ਕੇ ਰੂਸ ਹਰਗੋਬਿੰਦ ਸਵਾਰੇ, ਚੱਲੀ ਵੀਰ ਯੋਧਿਆਂ ਰੂਸ ਖਾਵਰ ਮਾਰੋ ਮਾਰੇ, ਗਲ ਭੰਜਨ ਸੋ ਸੂਰਮਾ ਮਰਦੇ ਦਾ ਗੁਰ ਪੰਜ ਬੰਦੀ ਛੋੜ ਦੇ ਕੰਤ। ਇਹ ਸਾਧ ਸੰਗਤ ਜੀ, ਨਗਰ ਕੀਰਤਨ ਆਰੰਭ ਹੋ ਕੇ ਪਿੰਡਾਂ ਵਿੱਚ ਜਾ ਕੇ ਸਿੰਘ ਸਾਹਿਬ ਭਾਈ ਜਸਵੀਰ ਸਿੰਘ ਜੀ ਲੋਧੇ, ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਤੇ ਦਮਦਮੀ ਟਕਸਾਲ ਦੇ ਚੇਅਰਮੈਨ ਵਿਖੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਦਿਆਰਥੀ, ਜਿਨ੍ਹਾਂ ਨੇ ਮਨ ਵਿੱਚ ਸੰਕਲਪ ਕੀਤਾ ਕਿ 40 ਨਗਰ ਕੀਰਤਨ ਪੰਜਾਬ ਦੀ ਧਰਤੀ ਦੇ ਉੱਪਰ ਸਾਧ ਸੰਗਤ ਜੀ ਹਰ ਪਿੰਡ ਵਿੱਚ ਜਾਣਾ ਕਿ ਨਸ਼ਿਆਂ ਦਾ ਤਿਆਗ ਕਰੋ, ਕੇਸਾਂ ਦੀ ਬੇਅਦਬੀ ਨਾ ਕਰੋ, ਪੈਰ ਦੇ ਅੰਗੂਠੇ ਤੋਂ ਲੈ ਕੇ ਸਿਰ ਦੀ ਚੋਟੀ ਤੱਕ ਕਿਤੇ ਵੀ ਰੋਮ ਨੂੰ ਘਸਾਣਾ, ਰੋਮ ਨੂੰ ਵੱਢਣਾ। ਸਾਧ ਸੰਗਤ ਜੀ, ਸਾਧ ਸੰਗਤ ਜੀ, ਗੁਰੂ ਸਾਹਿਬ ਨੂੰ ਪ੍ਰੇਮ ਨਹੀਂ ਹੈ ਗੁਰੂ ਸਾਹਿਬ ਕਰਦੇ, ਕਿਉਂਕਿ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਗ ਦੂੰ ਮੈਂ ਸਾਰਾ। ਇਹ ਨਗਰ ਕੀਰਤਨ ਪੰਜਾਬ ਦੀ ਧਰਤੀ ਤੇ ਹਰ ਪਿੰਡ ਵਿੱਚ ਜਾਵੇਗਾ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਸੰਤ ਬਾਬਾ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਵਿਦਿਆਰਥੀ ਧੰਨ ਸਤਿਗੁਰੂ ਤੇਗ਼ ਬਹਾਦੁਰ ਸਾਹਿਬ ਦੀ ਕਿਰਪਾ ਦੇ ਨਾਲ ਇਹ ਸੱਤਵਾਂ ਨਗਰ ਕੀਰਤਨ ਅੱਜ ਸਾਧ ਸੰਗਤ ਜੀ ਰਵਾਨਾ।
ਸਰਬੱਤ ਸੰਗਤ ਗੱਜ ਜੈਕਾਰਾ ਛੱਡੋ ਇੱਕ, ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਸਾਰੀ ਸੰਗਤ ਨੇ ਆਪਣੇ ਨਗਰ ਦੇ ਬਾਹਰ ਤੱਕ ਸਾਰੀ ਸੰਗਤ ਨੇ ਨਾਲ ਜਾਣਾ। ਗੁਰੂ ਸਾਹਿਬ ਦੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਹੁਤ ਵੱਡੀ ਕੁਰਬਾਨੀ ਹੈ। ਅੱਜ ਸਾਰੀ ਦੁਨੀਆ ਦੇ ਵਿੱਚ 350ਵੀਂ ਸ਼ਹੀਦੀ ਸ਼ਤਾਬਦੀ ਸਾਰੀ ਦੁਨੀਆ 'ਚ ਮਨਾਈ ਜਾ ਰਹੀ ਹੈ। ਸਾਰੇ ਦੁਨੀਆ ਦੇ ਸਿੱਖ ਧੰਨ ਗੁਰੂ ਤੇਗ ਬਹਾਦਰ ਸਾਹਿਬ ਨੂੰ ਯਾਦ ਕਰਨ ਵਾਸਤੇ ਵੱਖ-ਵੱਖ ਢੰਗ ਦੇ ਨਾਲ ਇਹ ਸ਼ਹੀਦੀ ਸ਼ਤਾਬਦੀ ਮਨਾ ਰਹੇ ਆ। ਇਸ ਨਗਰ ਦੀ ਦੋਵਾਂ ਹੀ ਪ੍ਰਬੰਧਕ ਕਮੇਟੀਆਂ ਨੇ, ਗ੍ਰੰਥੀ ਸਿੰਘ ਸਾਹਿਬਾਨਾਂ ਨੇ, ਸੰਗਤਾਂ ਨੇ ਲੰਗਰ ਦੀ ਸੇਵਾ ਕੀਤੀ, ਬਹੁਤ ਹੀ ਸੇਵਾ ਕੀਤੀ ਆ। ਹੁਣ ਸਤਿਗੁਰੂ ਦੇ ਨਾਲ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ ਆ, ਪੰਥ ਦੀਆਂ ਗੂੰਜਾਂ ਪਾਉਂਦੇ ਆ, ਸ਼ਬਦ ਪੜ੍ਹਦੇ ਆ, ਨਾਲ ਚੱਲਣਾ। ਰਸਤੇ ਵਿੱਚ ਜਦੋਂ ਆਪਾਂ ਪਿੰਡ ਦੇ ਦੂਸਰੇ ਪਾਸੇ ਬਾਹਰਲੇ ਪਾਸੇ ਰਵਾਨਗੀ ਲਈ, ਉੱਥੇ ਤੁਹਾਡੇ ਨਾਲ ਪ੍ਰਚਾਰ ਕਰਾਂਗੇ, 10 ਮਿੰਟ ਲਾਵਾਂਗੇ। ਸਾਰੀ ਸੰਗਤ ਭਾਈ ਇੱਥੋਂ ਸਤਿਗੁਰੂ ਪਾਤਸ਼ਾਹ ਦੇ ਨਾਲ ਚੱਲਣਾ ਸਾਰੀ ਸੰਗਤ ਨੇ। ਬੋਲੇ ਸੋ ਨਿਹਾਲ।
ਰਾਗੀ ਸਿੰਘ ਕੀਰਤਨ ਕਰਨਗੇ। ਨਾਲ ਦੇ ਧਾਰਮਿਕ ਵਿੰਗ ਦੇ ਪ੍ਰਧਾਨ ਹੈ ਪੰਜਾਬ ਦੇ, ਉਹ ਵੀ ਅੱਜ ਨਾਲ ਨੇ। ਸਿਹਤ ਥੋੜ੍ਹੀ ਢਿੱਲੀ ਸੀ, ਅੱਜ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਸੋ ਬਾਬਾ ਜੋਗਿੰਦਰ ਸਿੰਘ ਜੀ ਫਿਰੋਜ਼ਪੁਰ ਵਾਲੇ ਔਰ ਬਾਬਾ ਸਵਰਨਜੀਤ ਸਿੰਘ ਜੀ ਤਰਨਤਾਰਨ ਦੇ ਮੁਖੀ, ਭਾਈ ਵਿਪੁਲ ਸਿੰਘ ਜੀ, ਦੋਵੇਂ ਫਿਰੋਜ਼ਪੁਰ ਤੋਂ ਸੰਗਤਾਂ ਅੱਜ ਵਿਸ਼ੇਸ਼ ਤੌਰ ਤੇ ਆਏ ਨੇ। ਸ਼੍ਰੋਮਣੀ ਕਮੇਟੀ ਮੈਂਬਰ ਸੰਤ ਬਾਬਾ ਚਰਨਜੀਤ ਸਿੰਘ ਜੀ ਜੱਸੋਵਾਲ, ਸਾਰਿਆਂ ਨੂੰ ਬੇਨਤੀ ਕਰੋ ਭਾਈ ਲੱਖਾ ਸਿੰਘ ਜੀ, ਭਾਈ
ਸਤਿ ਸ੍ਰੀ ਅਕਾਲ।
ਹੁਕਮ ਕਰਨਗੇ, ਗੁਰਬਾਣੀ ਦੇ
ਕੀਰਤਨ ਕਰਨਗੇ। ਸਾਰੀ ਸੰਗਤ ਜਾਪ ਕਰਦੇ ਹੋਏ ਆਪਾਂ ਨਾਲ ਨਾਲ ਬੋਲਾਂਗੇ।
ਲੱਖਾ ਸਿੰਘ ਜੀ ਕਰੋ, ਲੱਖਾ ਸਿੰਘ ਜੀ ਹੌਲੀ ਹੌਲੀ।
ਹਾਂਜੀ, ਰਾਗੀ ਸਿੰਘ ਜੀ ਕਰੋ ਆਰੰਭ।
ਰਾਖਾ ਪ੍ਰਭ ਸਾਂਗਾ ਬਿਰਖ ਜੰਤੂ, ਰਾਖਾ ਪ੍ਰਭ ਸਾਂਗਾ ਬਿਰਖ ਜੰਤੂ, ਰਾਖਾ ਪ੍ਰਭ ਸਾਂਗਾ। ਸਤਿਨਾਮ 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 ਜੀ, ਵਾਹਿਗੁਰੂ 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 ਜੀ। ਸਤਿਨਾਮ ਸਤਿਨਾਮ।